ਤੁਸੀਂ ਜੁੜੇ ਹੋ ਦਾ ਅਨਮਿਊਟ ਦੇ ਉੱਤੇ, ਮੈਂ ਹਾਂ ਹਰਮਿੰਦਰ ਸਿੰਘ। ਇਸ ਵਕਤ ਖਨੌਰੀ ਦਾਤਾ ਸਿੰਘ ਵਾਲਾ ਬਾਰਡਰ ਤੇ ਮੌਜੂਦ ਹਾਂ। ਅੱਜ ਖਨੌਰੀ ਬਾਰਡਰ ਉੱਤੋਂ ਕਿਸਾਨਾਂ ਨੇ ਅਹਿਮ ਐਲਾਨ ਕੀਤਾ ਕਿ ਕੱਲ੍ਹ ਨੂੰ ਇੱਕ ਸੌ ਗਿਆਰਾਂ ਕਿਸਾਨਾਂ ਦਾ ਜਥਾ ਜਿੱਥੇ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਉੱਤੇ ਬੈਠੇ ਨੇ, ਉਸ ਜਗ੍ਹਾ ਤੋਂ ਅਰਦਾਸ ਕਰਕੇ ਚੱਲੇਗਾ। ਅਰਦਾਸ ਕਰਨ ਉਪਰੰਤ ਜਿਹੜਾ ਬਾਰਡਰ ਹੈ, ਜਿੱਥੇ ਇਸ ਵਕਤ ਮੇਰੇ ਪਿੱਛੇ ਬਾਰਡਰ ਤੁਹਾਨੂੰ ਦਿਖਾਈ ਦੇ ਰਿਹਾ ਹੋਵੇਗਾ, ਹਰਿਆਣਾ ਬਾਰਡਰ, ਤਾਂ ਉੱਥੇ ਜਿਹੜੀ ਕੰਧ ਹੈ ਉਸ ਦੇ ਨਾਲ ਕਾਲੇ ਚੋਲੇ ਪਾ ਕੇ ਜਿਹੜਾ ਉਹ ਬੈਠੇਗਾ। ਇੱਕ ਸੌ ਗਿਆਰਾਂ ਕਿਸਾਨਾਂ ਦਾ ਜਥਾ ਹੁਣ ਮਰਨ ਵਰਤ ਉੱਤੇ ਬੈਠਣ ਜਾ ਰਿਹਾ। ਤਸਵੀਰਾਂ ਤੁਹਾਨੂੰ ਖਨੌਰੀ ਬਾਰਡਰ ਦੀਆਂ ਦਿਖਾ ਰਿਹਾ ਇਸ ਵਕਤ। ਮੈਂ ਕੈਮਰਾਮੈਨ ਨੂੰ ਕਹੂੰਗਾ ਤਸਵੀਰਾਂ ਦਿਖਾ ਦੇਣ। ਖਨੌਰੀ ਬਾਰਡਰ ਦੀਆਂ ਤਸਵੀਰਾਂ ਨੇ ਇਹ। ਇਹ ਖਨੌਰੀ ਬਾਰਡਰ ਹੈ ਜਿਹੜਾ ਤੁਸੀਂ ਦੇਖ ਰਹੇ ਹੋ, ਇਹਦੇ ਉੱਪਰ ਹੀ ਕੱਲ੍ਹ ਨੂੰ ਕਿਸਾਨ ਜਿਹੜੇ ਨੇ ਉਹ ਬੈਠਣਗੇ। ਇਹਦੇ ਨਜ਼ਦੀਕ ਇਹਦੇ ਵੱਲ ਨੂੰ ਹੀ ਕੱਲ੍ਹ ਕਿਸਾਨ ਜਿਹੜੇ ਨੇ ਉਹ ਜਿੱਥੇ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਉੱਤੇ ਬੈਠੇ ਹੋਏ ਨੇ ਉੱਥੋਂ ਚੱਲਣਗੇ ਤੇ ਇਸ ਦੀਵਾਰ ਦੇ ਨਾਲ ਕਿਸਾਨ ਬੈਠਣਗੇ ਜਾ ਕੇ। ਤਾਂ ਕੱਲ੍ਹ ਨੂੰ ਹੋ ਸਕਦਾ ਹੈ ਕਿ ਹਰਿਆਣਾ ਫੋਰਸਾਂ ਜਿਹੜੀਆਂ ਨੇ ਉਹ ਫਿਰ ਅੱਥਰੂ ਗੈਸ ਜਾਂ ਟੀਅਰ ਗੈਸ ਜਿਹੜੀ ਹੈ ਉਸ ਦੀ ਵਰਤੋਂ ਕਰਨ, ਕਿਉਂਕਿ ਧਾਰਾ ਇੱਕ ਸੌ ਚੁਤਾਲੀ ਜਿਹੜੀ ਹੈ ਲੱਗੀ ਹੋਈ ਹੈ ਇਸ ਜਗ੍ਹਾ ਦੇ ਉੱਪਰ। ਤਾਂ ਕੱਲ੍ਹ ਨੂੰ ਫਿਰ ਇੱਕ ਵਾਰ ਜਿਹੜਾ ਹੈ ਕਿਸਾਨਾਂ ਦੇ ਵਿੱਚ ਕਸ਼ਮਕਸ਼, ਕਿਸਾਨਾਂ ਤੇ ਹਰਿਆਣਾ ਦੀਆਂ ਸੁਰੱਖਿਆ ਫੋਰਸਾਂ ਦੇ ਵਿੱਚ ਕਸ਼ਮਕਸ਼ ਹੋ ਸਕਦੀ ਹੈ। ਚਾਹੇ ਕਿਸਾਨਾਂ ਨੇ ਕਿਹਾ ਕਿ ਅਸੀਂ ਕਾਲੇ ਕੱਪੜੇ ਪਾ ਕੇ ਬਿਲਕੁਲ ਪੀਸਫੁਲੀ ਸਿਰਫ ਮਰਨ ਉੱਤੇ ਮਰਨ ਵਰਤ ਉੱਤੇ ਬੈਠਣ ਲਈ ਉਸ ਜਗ੍ਹਾ ਉੱਪਰ ਜਾਣਾ ਹੈ। ਇਸ ਦੇ ਲਈ ਇੱਕ ਵੱਡੇ ਕਿਸਾਨ ਆਗੂ ਦਾ ਵੀ ਕਿਹਾ ਜਾ ਰਿਹਾ ਕਿ ਇੱਕ ਵੱਡੇ ਕਿਸਾਨ ਆਗੂ ਨੇ ਜਿਹੜੇ ਉਹ ਵੀ ਨਾਲ ਉਹਨਾਂ ਦੇ ਜਾਣਗੇ। ਫਿਲਹਾਲ ਗੁਰਿੰਦਰ ਭੰਗੂ ਨਾਲ ਸਾਡੀ ਗੱਲਬਾਤ ਹੋਈ ਸੀ, ਉਹਨਾਂ ਨੇ ਜਿਹੜਾ ਨਾਂ ਹੈ ਉਹ ਜਿਹੜਾ ਹੈ ਉਹ ਜਨਤਕ ਨਹੀਂ ਕੀਤਾ। ਉਹਨਾਂ ਕਿਹਾ ਕਿ ਕੱਲ੍ਹ ਸਵੇਰੇ ਤੁਹਾਨੂੰ ਜਿਹੜੀ ਹੈ ਉਹ ਲਿਸਟ ਦੇ ਦਿੱਤੀ ਜਾਵੇ ਦੇ ਦਿੱਤੀ ਜਾਵੇਗੀ। ਸਾਡੇ ਕੋਲ ਜਿਹੜੀ ਇਹ ਸਾਈਡ ਮੈਂ ਤੁਹਾਨੂੰ ਦਿਖਾ ਰਿਹਾ, ਇਹ ਸਾਈਡ ਕਿਸਾਨਾਂ ਦੀ ਹੈ। ਇਸ ਸਾਈਡ ਕਿਸਾਨਾਂ ਦਾ ਧਰਨਾ ਜਿਹੜਾ ਉਹ ਲਗਾਤਾਰ ਚੱਲ ਰਿਹਾ। ਜਗਜੀਤ ਸਿੰਘ ਡੱਲੇਵਾਲ ਇੱਥੋਂ ਤਕਰੀਬਨ ਇੱਕ ਕਿਲੋਮੀਟਰ ਦਾ ਫਾਸਲਾ ਹੋਵੇਗਾ ਜਿੱਥੇ ਜਗਜੀਤ ਸਿੰਘ ਡੱਲੇਵਾਲ ਜਿਹੜੇ ਨੇ ਉਹ ਮਰਨ ਵਰਤ ਉੱਤੇ ਬੈਠੇ ਨੇ। ਤਾਂ ਇਹ ਉਹ ਦੀਵਾਰ ਹੈ ਜਿਸ ਦੀਵਾਰ ਦੇ ਨਾਲ ਜਾ ਕੇ ਕਿਸਾਨਾਂ ਨੇ ਕਿਹਾ ਕਿ ਉਹ ਮਰਨ ਵਰਤ ਉੱਤੇ ਬੈਠਣਗੇ। ਇੱਕ ਸੌ ਗਿਆਰਾਂ ਕਿਸਾਨਾਂ ਦਾ ਜਥਾ ਜਿਹੜਾ ਹੈ ਕੱਲ੍ਹ ਨੂੰ ਇਸ ਜਗ੍ਹਾ ਉੱਪਰ ਮਰਨ ਵਰਤ ਉੱਤੇ ਬੈਠੇਗਾ। ਕਿਹੜੇ ਕਿਹੜੇ ਕਿਸਾਨ ਬੈਠਣਗੇ, ਉਹਨਾਂ ਦੀ ਜਿਹੜੀ ਲਿਸਟ ਹੈ ਉਹ ਫਿਲਹਾਲ ਜਨਤਕ ਨਹੀਂ ਕੀਤੀ ਗਈ। ਪਰ ਜਿਹੜੀ ਗੁਰਿੰਦਰ ਭੰਗੂ ਨਾਲ ਜਦੋਂ ਗੱਲਬਾਤ ਹੋ ਰਹੀ ਸੀ ਜਾਂ ਅਭਿਮਨਿਊ ਕੋਹਾੜ ਨਾਲ ਗੱਲਬਾਤ ਹੋ ਰਹੀ ਸੀ, ਤਾਂ ਉਹਨਾਂ ਨੇ ਕਿਹਾ ਕਿ ਲਿਸਟ ਜਿਹੜੀ ਹੈ ਤੁਹਾਨੂੰ ਕੱਲ੍ਹ ਨੂੰ ਜਿਹੜੀ ਹੈ ਸਵੇਰ ਦੇ ਟਾਈਮ ਜਿਹੜੀ ਹੈ ਉਹ ਦੇ ਦਿੱਤੀ ਜਾਵੇਗੀ। ਇਹ ਤੁਸੀਂ ਦੇਖ ਰਹੇ ਹੋ, ਇਹ ਕਿਸਾਨਾਂ ਦਾ ਵੀ ਨਾਕਾ ਲੱਗਾ ਹੋਇਆ। ਜੇਕਰ ਦੂਸਰੀ ਤਰਫ ਨਾਕਾ ਹਰਿਆਣਾ ਸੁਰੱਖਿਆ ਫੋਰਸਾਂ ਨੇ ਲਗਾਇਆ ਹੋਇਆ, ਤਾਂ ਇਸ ਸਾਈਡ ਕਿਸਾਨਾਂ ਦਾ ਵੀ ਬਹੁਤ ਪੱਕਾ ਨਾਕਾ ਲੱਗਾ ਹੋਇਆ। ਤਿੰਨ ਟਰਾਲੀਆਂ ਇਸ ਸਾਈਡ ਜਿਹੜੀਆਂ ਨੇ, ਜਿਸ ਸਾਈਡ ਤੋਂ ਨਰਵਾਣਾ ਸਾਈਡ ਨੂੰ ਜਾਇਆ ਜਾਂਦਾ, ਉਸ ਸਾਈਡ ਤਿੰਨ ਟਰਾਲੀਆਂ ਨੂੰ ਲਗਾ ਕੇ ਰਸਤਾ ਜਿਹੜਾ ਉਹ ਰੋਕਿਆ ਗਿਆ, ਜਦ ਕਿ ਕੰਡਿਆਲੀ ਤਾਰ ਵੀ ਕਿਸਾਨਾਂ ਵੱਲੋਂ ਲਗਾਈ ਗਈ ਹੈ। ਜਾਂ ਇਸ ਤਰ੍ਹਾਂ ਕਹਿ ਲਿਆ ਜਾਵੇ ਕਿ ਜਿਸ ਤਰ੍ਹਾਂ ਇੱਕ ਹੱਦਬੰਦੀ ਜਿਹੜੀ ਹੈ ਉਹ ਦੋਵਾਂ ਧਿਰਾਂ ਵੱਲੋਂ ਕੀਤੀ ਹੋਈ ਹੈ। ਕੱਲ੍ਹ ਨੂੰ ਇਹ ਹੱਦਬੰਦੀ ਹਟਾ ਦਿੱਤੀ ਜਾਵੇਗੀ ਜਦੋਂ ਕਿਸਾਨ ਇਸ ਦੀਵਾਰ ਵੱਲ ਨੂੰ ਵਧਣਗੇ। ਹਾਲਾਂਕਿ ਉਹਨਾਂ ਦਾ ਕੋਈ ਦਿੱਲੀ ਜਾਣ ਦਾ ਜਿਹੜਾ ਹੈ ਉਹ ਮਤਲਬ ਨਹੀਂ, ਉਹਨਾਂ ਨੇ ਕਿਹਾ ਕਿ ਉਹ ਦਿੱਲੀ ਨਹੀਂ ਜਾਣਾ ਚਾਹੁੰਦੇ, ਉਹ ਸਿਰਫ ਕਾਲੇ ਕੱਪੜੇ ਪਾ ਕੇ ਕੱਲ੍ਹ ਨੂੰ ਇਸ ਜਗ੍ਹਾ ਦੇ ਉੱਪਰ ਪੀਸਫੁਲੀ ਜਿਹੜਾ ਉਹ ਮਰਨ ਵਰਤ ਉੱਤੇ ਬੈਠਣਗੇ। ਉਹ ਆਪਣੇ ਲੀਡਰ ਨੇ ਜਿਹੜੇ ਉਹ ਬਜ਼ੁਰਗ ਨੇ, ਉਹਨਾਂ ਦੇ ਸੱਤਰ ਸਾਲ ਦੀ ਉਮਰ ਹੈ ਜਗਜੀਤ ਸਿੰਘ ਡੱਲੇਵਾਲ ਦੀ, ਤਾਂ ਉਹਨਾਂ ਨੂੰ ਉਹ ਤਿਲ ਤਿਲ ਕਰਕੇ ਮਰਦਾ ਨਹੀਂ ਦੇਖ ਸਕਦੇ, ਇਸ ਲਈ ਉਹ ਖੁਦ ਵੀ ਹੁਣ ਜਿਹੜਾ ਕੁਰਬਾਨੀ ਦਾ ਰਾਹ ਤਿਆਰ ਕਰਨਗੇ। ਤਾਂ ਕੱਲ੍ਹ ਨੂੰ ਹਾਲਾਤ ਜਿਹੜੇ ਨੇ ਉਹ ਪੂਰੇ ਤਣਾਅਪੂਰਨ ਵੀ ਰਹਿ ਸਕਦੇ ਨੇ, ਕਿਉਂਕਿ ਇੱਕ ਸੌ ਚੁਤਾਲੀ ਜਿਹੜੀ ਧਾਰਾ ਹੈ ਉਹ ਬਾਰਡਰ ਉੱਤੇ ਲੱਗੀ ਹੋਈ ਹੈ, ਤਾਂ ਕਿਸਾਨ ਕਿਸਾਨਾਂ ਨੂੰ ਕਦੇ ਵੀ ਉਸ ਸਾਈਡ ਵੱਲ ਹਰਿਆਣਾ ਦੀਆਂ ਸੁਰੱਖਿਆ ਫੋਰਸਾਂ ਹੋ ਸਕਦਾ ਵਧਣ ਨਾ ਦੇਣ। ਪਰ ਇਹ ਇੱਕ ਵਾਰ ਮੈਂ ਫਿਰ ਤੁਹਾਨੂੰ ਦਿਖਾ ਦਿੰਦਾ ਕਿ ਇਹ ਜਿਹੜੀ ਬੈਰੀਕੇਟਿੰਗ ਹੈ, ਇਹ ਕਿਸਾਨਾਂ ਦੀ ਬੈਰੀਕੇਟਿੰਗ ਹੈ। ਇੱਥੋਂ ਚਾਰ ਕਿਲੋਮੀਟਰ ਖਨੌਰੀ ਦਾ ਬੋਰਡ ਵੀ ਲੱਗਾ ਹੋਇਆ ਤੁਹਾਨੂੰ ਦਿਖਾਈ ਦੇ ਦੇ ਰਿਹਾ ਹੋਵੇਗਾ। ਤਾਂ ਜਿਹੜਾ ਮੈਂ ਖੇਤ ਤੁਹਾਨੂੰ ਦਿਖਾ ਰਿਹਾ, ਇਹ ਉਹੀ ਖੇਤ ਹੈ ਜਿੱਥੇ ਸ਼ੁਭਕਰਨ ਦੇ ਦੇ ਗੋਲੀ ਲੱਗਦੀ ਹੈ ਇੱਕੀ ਫਰਵਰੀ ਨੂੰ, ਤਾਂ ਉਹਨਾਂ ਦੀ ਮੌਤ ਹੋ ਜਾਂਦੀ ਹੈ ਇੱਥੇ। ਤਾਂ ਉਸ ਤੋਂ ਬਾਅਦ ਉਹਨਾਂ ਦੀ ਕਲਸ਼ ਯਾਤਰਾ ਪੂਰੇ ਹਿੰਦੁਸਤਾਨ ਦੇ ਵਿੱਚ ਲਿਜਾਈ ਜਾਂਦੀ ਹੈ। ਤਾਂ ਉਸ ਤੋਂ ਬਾਅਦ ਇੱਕ ਵੱਡਾ ਅੰਦੋਲਨ ਜਿਹੜਾ ਹੈ ਉਹ ਹੁਣ ਤੁਸੀਂ ਦੇਖ ਰਹੇ ਹੋ ਖਨੌਰੀ ਤੇ ਸ਼ੰਭੂ ਬਾਰਡਰ ਦੇ ਉੱਤੇ ਇੱਕ ਵੱਡਾ ਅੰਦੋਲਨ ਜਿਹੜਾ ਇਸ ਵਕਤ ਚੱਲ ਰਿਹਾ। ਤਾਂ ਤਸਵੀਰਾਂ ਤੁਹਾਨੂੰ ਖਨੌਰੀ ਬਾਰਡਰ ਦੀਆਂ ਦਿਖਾ ਰਹੇ ਸੀ, ਤਾਂ ਤੁਸੀਂ ਲਗਾਤਾਰ ਇਹ ਤਸਵੀਰਾਂ ਤੁਹਾਨੂੰ ਕੱਲ੍ਹ ਨੂੰ ਵੀ ਦਿਖਾਉਂਦੇ ਰਵਾਂਗੇ। ਤਾਂ ਤੁਸੀਂ ਦਾ ਅਨਮਿਊਟ ਦੇ ਨਾਲ ਲਗਾਤਾਰ ਜੁੜੇ ਰਹੋ। ਤੁਹਾਨੂੰ ਖਨੌਰੀ ਦਾਤਾ ਸਿੰਘ ਵਾਲਾ ਬਾਰਡਰ ਦੀ ਅਸੀਂ ਪਲ ਪਲ ਦੀ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਬਹੁਤ ਬਹੁਤ ਧੰਨਵਾਦ।